ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਤੇ ਦੋਸਤੋ, ਆਪਾਂ ਲੱਗੇ ਸੀਗੇ chickensalwar ਹੁੰਦੀ ਹੈ ਜਿਹੜੀ ਸਟੇਟ salwar ਹੈ ਆਪਣੀ ਇਹ ਚਿਕਨ ਦੀ, ਠੀਕ ਆ। ਤੇ ਚਿਕਨ ਦੀ salwar ਦੇ ਨੀਚੇ ਜਿਹੜੀ ਬੁਕਰਮ ਜੜੀ ਜਾਂਦੀ ਉਹ ਕਿੱਦਾਂ ਜੜੀ ਜਾਂਦੀ ਆ, ਹਨਾ? ਕਿਉਂਕਿ ਮੇਰੀਆਂ ਨਾ ਭੈਣਾਂ ਜਿਹੜੀਆਂ ਮੇਰੇ ਕੋਲ ਆਨਲਾਈਨ ਕਲਾਸ ਲਾਉਂਦੀਆਂ ਨੇ, ਉਹ ਕਹਿੰਦੀਆਂ ਨੇ ਵੀ ਦੀਦੀ ਅਸੀਂ ਵੀ ਬਹੁਤ ਜ਼ਿਆਦਾ ਵੀਡੀਓਜ਼ ਦੇਖਦੇ ਹਾਂ ਜਾਂ ਕੋਈ ਕਿਸੇ ਨੂੰ ਪੁੱਛਦੇ ਹਾਂ ਤਾਂ ਉਹ ਕਹਿੰਦੇ ਆ ਵੀ ਚਿਕਨ ਦੇ ਨੀਚੇ ਵੀ ਬੁਕਰਮ ਨਹੀਂ ਲੱਗਦੀ, ਹਨਾ। ਪਰ ਜੇ ਤੁਸੀਂ ਬੁਕਰਮ ਲਾਉਣਾ ਚਾਹੁੰਦੇ ਆ ਤਾਂ ਮੈਂ ਤੁਹਾਨੂੰ ਦੱਸਦਾ ਨਹੀਂ ਵੀ ਆਪਾਂ ਬੁਕਰਮ ਇਹਦੇ ਵਿੱਚ ਕਿੱਦਾਂ ਐਡ ਕਰ ਸਕਦੇ ਆ, ਠੀਕ ਹੈ। ਤੇ ਜਿਵੇਂ ਹੁਣ ਜਿਹੜੀ ਚਿਕਨ ਦੀ ਵਾਈਟ salwar ਹੁੰਦੀ ਆ, ਵਾਈਟ salwar ਦੇ ਵਿੱਚ ਹਮੇਸ਼ਾ ਲਾਈਨਿੰਗ ਤਾਂ ਦੇਖੋ ਲੱਗਦੀ ਓ ਲੱਗਦੀ ਆ, ਠੀਕ ਆ। ਜੇ ਤੁਸੀਂ ਲਾਈਨਿੰਗ ਤੋਂ ਬਿਨਾਂ ਸਟਿਚ ਕਰਵਾਓਗੇ ਤਾਂ ਉਹ ਵਧੀਆ ਨਹੀਂ ਲੱਗਣੀ ਪਾਈ ਹੋਈ, ਹਨਾ। ਤੇ ਆਪਾਂ ਨੇ ਨਾ ਜਿਵੇਂ ਹੁਣ ਆ ਦੇਖੋ, ਇਹਦੇ ਵਿੱਚ ਕੰਨੀ ਵਾਲੀ ਸਾਈਡ ਲੱਤੀ ਹੋਈ ਆ, ਠੀਕ ਹੈ ਜੀ। ਆਹ ਕੰਨੀ ਵਾਲੀ ਸਾਈਡ ਆ ਆਪਣੀ, ਠੀਕ ਹੈ। ਕੰਨੀ ਵਾਲੀ ਸਾਈਡ ਆਪਾਂ ਨੇ ਇੱਦਾਂ ਰੱਖ ਕੇ, ਇਹਦੇ ਬਰਾਬਰ ਰੱਖ ਕੇ, ਠੀਕ ਹੈ, ਉਰੇ ਆਪਾਂ ਨੇ ਹੁਣ ਸਿਲਾਈ ਲਾ ਲੈਣੀ ਆ, ਇੱਥੇ ਸਿਲਾਈ ਲਾ ਲੈਣੀ ਆ, ਠੀਕ ਹੈ, ਵੀ ਆਪਣੀ ਲਾਈਨਿੰਗ ਨਾ ਖਿੱਚ ਪਵੇ ਨਾ ਢਿੱਲੀ ਰਹੇ। ਤੇ ਇੱਦਾਂ ਸਿਲਾਈ ਲਾ ਲਈ। ਤੇ ਇਹਦੇ ਵਿੱਚ ਬੁਕਰਮ ਕਿਵੇਂ ਐਡ ਕਰਨੀ ਉਹ ਮੈਂ ਤੁਹਾਨੂੰ ਦੱਸਦੀ ਹਾਂ, ਹੁਣ ਵੀਡੀਓ ਨਾਲ ਬਣੇ ਰਹੋ ਤੁਸੀਂ, ਠੀਕ ਆ। ਤੇ ਹਾਂਜੀ, ਹੁਣ ਨਾ ਆਪਾਂ ਨੇ ਬੁਕਰਮ ਲੈ ਲੈਣੀ ਹੈ, ਠੀਕ ਹੈ। ਜਿੰਨੀ ਕੁ ਤੁਸੀਂ ਚੌੜੀ ਪਾਉਣਾ ਚਾਹੁੰਦੇ ਇਹਦੇ ਵਿੱਚ ਸਟੇਟ salwar ਵਿੱਚ ਕਈ ਡੇਢ ਪਾਉਂਦਾ, ਕੋਈ ਦੋ ਪਾਉਂਦਾ, ਹਨਾ। ਜਿਵੇਂ ਕਿ ਹੁਣ ਮੈਂ ਢਾਈ ਇੰਚ ਬੁਕਰਮ ਪਾਉਣ ਲੱਗੀ ਹਾਂ ਇਹਦੇ ਵਿੱਚ, ਤੁਸੀਂ ਆਪਣੇ ਹਿਸਾਬ ਨਾਲ ਜਿਹੜੀ ਮਰਜ਼ੀ ਪਾ ਸਕਦੇ ਆ, ਠੀਕ ਆ। ਤੇ ਆਪਾਂ ਨੇ ਇਹਦੇ ਬਰਾਬਰ ਇਦਾਂ ਬੁਕਰਮ ਲੈ ਲੈਣੀ ਆ, ਠੀਕ ਆ। ਇਦਾਂ ਲੈ ਲਈ ਤੇ ਇਹਦੀ ਤੁਸੀਂ ਕਟਿੰਗ ਕਰ ਦੇਣੀ ਹੈ। ਇਹ ਦੋ ਦੋਨਾਂ ਮੂਰੀਆਂ ਦੀ ਬੁਕਰਮ ਹੈ, ਠੀਕ ਹੈ ਜੀ। ਇਹਦੀ ਕਟਿੰਗ ਕਰ ਲੈਣੀ ਹੈ। ਪਹਿਲਾਂ ਮੈਂ ਤੁਹਾਨੂੰ ਇੱਕ ਬੁਕਰਮ ਜੜਨੀ ਮੂਰੀ ਦੱਸਦੀ ਹਾਂ, ਠੀਕ ਹੈ, ਵੀ ਤੁਸੀਂ ਕਿੱਦਾਂ ਉਹਨੂੰ ਕਵਰ ਕਰਨਾ। ਆ ਦੇਖੋ ਜੀ, ਤੁਸੀਂ ਵਾਈਟ ਕੱਪੜਾ ਲੈ ਲਿਆ, ਠੀਕ ਹੈ, ਤੇ ਵਾਈਟ ਕੱਪੜੇ ਦੇ ਉੱਪਰ ਤੁਸੀਂ ਇਹਨੂੰ ਇੱਦਾਂ ਰੱਖ ਕੇ ਸਿਲਾਈ ਲਾ ਦੇਣੀ ਹੈ, ਠੀਕ ਹੈ ਜੀ। ਉਸ ਤੋਂ ਬਾਅਦ ਤੁਸੀਂ ਇਹਨੂੰ ਇੱਦਾਂ ਫੋਲਡ ਕਰ ਲੈਣਾ। ਫੋਲਡ ਕਰਕੇ ਤੁਸੀਂ ਇੱਥੇ ਸਿਲਾਈ ਲਾ ਦੇਣੀ ਹੈ, ਮਤਲਬ ਕਿ ਸਾਰੀ ਬੁਕਰਮ ਕਵਰ ਕਰ ਲੈਣੀ ਇੱਦਾਂ, ਠੀਕ ਹੈ। ਪੂਰੇ ਸਿਲਾਈ ਲਾ ਲਈ, ਠੀਕ ਹੈ ਜੀ। ਤੇ ਉਰੇ ਤੋਂ ਨਾਲ ਨਾਲ ਕਟਿੰਗ ਕਰ ਦੇਣੀ ਤੁਸੀਂ।
ਤੇ ਇੱਦਾਂ ਤੁਹਾਡੀ ਬੁਕਰਮ ਕਵਰ ਹੋ ਜਾਣੀ ਹੈ, ਠੀਕ ਆ। ਇੱਦਾਂ ਕਵਰ ਕਰ ਦੇਣੀ ਤੁਸੀਂ। ਫਿਰ ਇਹਨੂੰ ਜੜਨਾ ਕਿੱਦਾਂ ਤੁਸੀਂ, ਆਹ ਚੀਜ਼ ਜਿਹੜੀ ਕਟਿੰਗ ਕਰੀ ਹੈ ਇਹਨੂੰ ਉੱਪਰ ਰੱਖ ਲੈਣਾ, ਠੀਕ ਹੈ। ਉੱਪਰ ਰੱਖ ਕੇ ਤੁਸੀਂ ਇਹਦੇ ਉੱਪਰ ਇੱਦਾਂ ਰੱਖ ਦੇਣਾ। ਆਹ ਦੇਖੋ ਜੀ, ਉਰੇ ਮੂਰੀ ਦੇ ਨੀਚੇ ਰੱਖ ਦੇਣਾ ਇਹਨੂੰ ਬੁਕਰਮ ਨੂੰ, ਉਰੇ ਬਿਲਕੁਲ ਕਿਨਾਰੇ ਤੇ, ਠੀਕ ਹੈ। ਕਿਨਾਰੇ ਤੇ ਰੱਖ ਕੇ ਤੁਸੀਂ ਉਰੇ ਸਿਲਾਈ ਲਾਉਣੀ ਸਟਾਰਟ ਕਰ ਦੇਣੀ, ਠੀਕ ਹੈ ਜੀ। ਆਹ ਦੇਖੋ, ਇੱਦਾਂ ਸਿਲਾਈ ਲਾ ਦੇਣੀ ਆ, ਠੀਕ ਹੈ। ਐਨੇ ਕੁ 'ਚ ਫਿਨਿਸ਼ਿੰਗ ਆ ਗਈ। ਦੇਖੋ ਇਹਦੇ ਵਿੱਚ ਨਾ ਤਾਂ ਲਾਈਨਾਂ ਮਤਲਬ ਸਿਲਾਈਆਂ ਵੱਜਣੀਆਂ, ਠੀਕ ਹੈ। ਇਹਦਾ ਨਾ ਜੇ ਤੁਸੀਂ ਸਿਲਾਈਆਂ ਲਾਓਗੇ ਤਾਂ ਤੁਹਾਨੂੰ ਪਤਾ ਹੀ ਹੈ ਵੀ ਚਿਕਨ ਵਰਕ ਹੋਇਆ ਵਾ, ਇਹ ਤਾਂ ਸਾਰਿਆਂ ਨੂੰ ਪਤਾ ਹੀ ਹੁੰਦਾ ਹਨਾ। ਫਿਰ ਨਾ ਤੁਸੀਂ ਇਹਨੂੰ ਇੱਦਾਂ ਸੈੱਟ ਕਰ ਲੈਣਾ, ਚਾਹੇ ਤੁਸੀਂ ਇਹਨੂੰ ਪ੍ਰੈਸ ਕਰ ਲਓ, ਜੇ ਤੁਸੀਂ ਹੱਥ ਨਾਲ ਨਹੀਂ ਸੈੱਟ ਕਰ ਸਕਦੇ ਤਾਂ ਤੁਸੀਂ ਪ੍ਰੈਸ ਕਰ ਲਓ। ਫਿਰ ਇਹਨੂੰ ਤੁਸੀਂ ਇੱਦਾਂ ਰੱਖ ਕੇ ਨਾ ਬਸ ਉੱਪਰ ਸਿਲਾਈ ਲਾ ਦੇਣੀ ਆ, ਸਿਰਫ ਦੋ ਸਿਲਾਈਆਂ ਲੱਗਣੀਆਂ ਨੇ ਇਹਦੇ ਵਿੱਚ। ਜੇ ਤੁਸੀਂ ਸੈਂਟਰ 'ਚ ਇੱਕ ਅੱਧੀ ਮਾਰਨਾ ਚਾਹੁੰਦੇ ਆ ਤਾਂ ਮਾਰ ਵੀ ਸਕਦੇ ਆ। ਆ ਲਓ ਜੀ, ਠੀਕ ਹੈ। ਇਹਦੇ ਵਿੱਚ ਇੱਦਾਂ ਤੁਸੀਂ ਬੁਕਰਮ ਪਾ ਸਕਦੇ ਆ। ਇੱਧਰੋਂ ਵੀ ਫਿਨਿਸ਼ਿੰਗ ਦੇਖੋ, ਠੀਕ ਹੈ ਜੀ, ਇੱਧਰੋਂ ਵੀ ਫਿਨਿਸ਼ਿੰਗ ਦੇਖੋ, ਠੀਕ ਹੈ ਜੀ। ਉਸ ਤੋਂ ਬਾਅਦ ਤੁਸੀਂ ਨਾ ਇਹਨੂੰ ਇੱਦਾਂ ਵੀ ਸਿਲਾਈਆਂ ਵਿੱਚ ਇੱਕ ਦੋ ਐਡ ਕਰਨਾ ਚਾਹੁੰਦੇ ਆ ਤਾਂ ਇਹਦੇ ਵਿੱਚ ਐਡ ਕਰ ਦਿਓ, ਠੀਕ ਹੈ ਜੀ। ਇੱਦਾਂ ਤੁਸੀਂ ਮੂਰੀਆਂ ਕਰ ਸਕਦੇ ਆ ਤੇ ਇੱਦਾਂ ਤੁਸੀਂ ਚਿਕਨ ਵਰਕ ਸਲਵਾਰ ਹੁੰਦੀ ਹੈ ਜਿਹੜੀ, ਇਹਦੇ ਵਿੱਚ ਬੁਕਰਮ ਐਡ ਕਰ ਸਕਦੇ ਆ, ਠੀਕ ਹੈ। ਇੱਦਾਂ ਫੋਲਡ ਕਰਕੇ ਬੁਕਰਮ ਨੀਚੇ ਐਡ ਕਰ ਦੇਣੀ ਆ। ਤੇ ਬਾਕੀ ਜੇ ਤੁਹਾਨੂੰ ਸਮਝ ਲੱਗੀ ਜਿਹੜੀ ਮੈਂ ਤੁਹਾਨੂੰ ਇਹ ਚੀਜ਼ ਸਮਝਾਈ ਆ ਤਾਂ ਮੈਨੂੰ ਕਮੈਂਟ ਕਰਕੇ ਪਲੀਜ਼ ਜ਼ਰੂਰ ਦੱਸ ਦਿਓ, ਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ ਤੇ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਿਓ, ਠੀਕ ਹੈ ਜੀ। ਚਲੋ ਠੀਕ ਹੈ ਜੀ, ਮਿਲਦੇ ਹਾਂ ਆਪਾਂ ਨੈਕਸਟ ਵੀਡੀਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।